ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਜਨਮ ਦਿੱਤਾ। ਧੰਨ ਹੈ ਉਹ ਬਾਪ ਬਾਪੂ ਜੋਗਿੰਦਰ ਸਿੰਘ, ਧੰਨ ਹੈ ਰੋਡਾ ਪਿੰਡ। ਆਓ ਸਰਵਣ ਕਰੀਏ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਜੀਵਨ ਨੂੰ ਸਮਰਪਿਤ ਇਹ ਕਵਿਤਾ ਕਿ ਰੋਜ਼ ਰੋਜ਼ ਨਹੀਂ ਪੁੱਤ ਮਾਵਾਂ ਸੰਤਾਂ ਵਰਗੇ ਜੰਮਦੀ।
ਥਰ ਥਰ ਕੰਬਦੀਆਂ ਸੀ ਸਰਕਾਰਾਂ ਸੁਣ ਕੇ ਜਿਸ ਦਾ ਨਾਮ, ਵੀਹਵੀਂ ਸਦੀ ਦਾ ਸਿੱਖ ਮਹਾਨ ਸੀ ਸੂਰਾ ਮਰਦ ਵਰਿਆਮ।
ਉਹ ਉਸ ਜੋਧੇ ਦੀ ਕੁਰਬਾਨੀ ਤੋਂ ਮੈਂ ਬਲਹਾਰੇ ਜਾਵਾਂ, ਭਿੰਡਰਾਂ ਵਾਲੇ ਸੰਤ ਜਾਹੇ ਪੁੱਤ ਰੋਜ਼ ਨੀ ਜੰਮਣੇ ਮਾਵਾਂ।
ਉਹ ਥਰ ਥਰ ਕੰਬਦੀਆਂ ਸੀ ਸਰਕਾਰਾਂ ਸੁਣ ਕੇ ਜਿਸ ਦਾ ਨਾਮ, ਵੀਹਵੀਂ ਸਦੀ ਦਾ ਸਿੱਖ ਮਹਾਨ ਸੀ ਸੂਰਾ ਮਰਦ ਵਰਿਆਮ।
ਉਹ ਉਸ ਜੋਧੇ ਦੀ ਕੁਰਬਾਨੀ ਤੋਂ ਮੈਂ ਬਲਹਾਰੇ ਜਾਵਾਂ, ਭਿੰਡਰਾਂ ਵਾਲੇ ਸੰਤ ਜਾਹੇ ਪੁੱਤ ਰੋਜ਼ ਨੀ ਜੰਮਣੇ ਮਾਵਾਂ।
ਉਹ ਗੈਰਤਵੰਦ ਅਣਖ ਦਾ ਪੁਤਲਾ ਰੋਡੇ ਪਿੰਡ ਚਮਕਾ ਗਿਆ, ਦੇ ਹਲੂਣਾ ਗੱਭਰੂਆਂ ਦੀ ਸੁੱਤੀ ਅਣਖ ਜਗਾ ਗਿਆ।
ਉਹ ਹੱਕ ਹਕੂਮਤ ਤੋਂ ਕਿੰਜ ਮੰਗਣੇ ਆਵੋ ਜਰਾ ਸਿਖਾਵਾਂ, ਭਿੰਡਰਾਂ ਵਾਲੇ ਸੰਤ ਜਾਹੇ ਪੁੱਤ ਰੋਜ਼ ਨੀ ਜੰਮਣੇ ਮਾਵਾਂ।
ਓ ਜੁੜਿਆ ਸੀ ਮਨ ਗੁਰ ਚਰਨਾਂ ਨਾ ਹਰਦਮ ਬਾਣੀ ਪੜਦਾ, ਚਿਹਰੇ ਦਾ ਪ੍ਰਤਾਪ ਜਿਸ ਤਰ੍ਹਾਂ ਸੁਬਾ ਦਾ ਸੂਰਜ ਚੜ੍ਹਦਾ।
ਉਹ ਭਗਤ ਸੂਰਮਾ ਦਾਨੀ ਜਿਸ ਵਿੱਚ ਤਿੰਨੇ ਗੁਣ ਤਕਾਵਾਂ, ਭਿੰਡਰਾਂ ਵਾਲੇ ਸੰਤ ਜਾਹੇ ਪੁੱਤ ਰੋਜ਼ ਨੀ ਜੰਮਣੇ ਮਾਵਾਂ।
ਓ ਸੰਨ ਸਤੱਤਰ ਦੇ ਵਿੱਚ ਬਣਿਆ ਸੀ ਟਕਸਾਲ ਦਾ ਮੁਖੀਆ, ਗਲ ਨਾਲ ਲਾਇਆ ਜੋ ਚੱਲ ਆਇਆ ਦਰ ਤੇ ਦਰਦੀ ਦੁਖੀਆ।
ਉਹ ਪਰ ਉਪਕਾਰੀ ਦੇ ਮੈਂ ਕੀ ਕੀਓ, ਪਰ ਉਪਕਾਰੀ ਦੇ ਮੈਂ ਕੀ ਕੀ ਪਰ ਉਪਕਾਰ ਗਣਾਵਾਂ, ਭਿੰਡਰਾਂ ਵਾਲੇ ਸੰਤ ਜਾਹੇ ਪੁੱਤ ਰੋਜ਼ ਨੀ ਜੰਮਣੇ ਮਾਵਾਂ।
ਓ ਨਰਕ ਧਾਰੀ ਗੁਰ ਬਚਨਾ ਪਾਪੀ ਕੌਮ ਦੀ ਅਣਖ ਵੰਗਾਰੇ, ਸ਼ਮਾ ਮੱਚਦੀ ਬਣੋ ਪਤੰਗੇ ਸਿੰਘਾਂ ਨੂੰ ਲਲਕਾਰੇ।
ਉਹ ਫੂਲਾ ਸਿੰਘ ਜੀ ਕਾਰ ਗੁਜ਼ਾਰੀ ਨਲੂਏ ਜੇਡ ਅਦਾਵਾਂ, ਭਿੰਡਰਾਂ ਵਾਲੇ ਸੰਤ ਜਾਹੇ ਪੁੱਤ ਰੋਜ਼ ਨੀ ਜੰਮਦੀਆਂ ਮਾਵਾਂ।
ਓ ਜੱਜਾਂ ਤੇ ਵਕੀਲਾਂ ਨੂੰ ਵੀ ਕੀਤਾ ਸੀ ਨਿਰਉੱਤਰ, ਕਹਿਣ ਕਥਨ ਦਾ ਪੂਰਾ ਸੂਰਾ ਕਲਗੀਧਰ ਦਾ ਪੁੱਤਰ।
ਉਹ ਹਰ ਪੱਖ ਤੋਂ ਸਚਿਆਰਾ ਦਿਸੇ ਮਰਦ ਜੱਗ ਤੇ ਟਾਵਾਂ, ਭਿੰਡਰਾਂ ਵਾਲੇ ਸੰਤ ਜਾਹੇ ਪੁੱਤ ਰੋਜ਼ ਨੀ ਜੰਮਣੇ ਮਾਵਾਂ।
ਓ ਮਰਨਾ ਮੌਤ ਸਰੀਰਾਂ ਦੀ ਨਾ, ਮਰਨਾ ਮੌਤ ਸਰੀਰਾਂ ਦੀ ਨਾ ਮੰਨੀ ਉਸ ਬਹਾਦਰ, ਵਾਰਸ ਹਾਂ ਮੈਂ ਜਿੰਦਾ ਦਿਲ ਦਾ ਦਾਦਾ ਹਿੰਦ ਦੀ ਚਾਦਰ।
ਉਹ ਅਣਖ ਦੀ ਮੌਤ ਵੇ ਆ ਕੇ ਚੌਹਾਂ ਬਖਸ਼ਿਆ ਮਾਨ ਭਰਾਵਾਂ, ਭਿੰਡਰਾਂ ਵਾਲੇ ਸੰਤ ਜਹੇ ਪੁੱਤ ਰੋਜ਼ ਨੀ ਜੰਮਣੇ ਮਾਵਾਂ।
ਉਹ ਧੀ ਭੈਣ ਦੀ ਇੱਜ਼ਤ ਹਾਮੀ ਕਰਦਾ ਜਦ ਤਕਰੀਰਾਂ, ਕਹਿੰਦਾ ਲਾਉਣੀ ਗਲੋਂ ਗੁਲਾਮੀ ਬਦਲਣੀਆਂ ਤਕਦੀਰਾਂ।
ਉਹ ਇੱਕ ਨਿਸ਼ਾਨ ਦੇ ਹੇਠ ਇਕੱਤਰ ਹੋਣ ਲਈ ਦਵੇ ਸਲਾਵਾਂ, ਭਿੰਡਰਾਂ ਵਾਲੇ ਸੰਤ ਜਹੇ ਪੁੱਤ ਰੋਜ਼ ਨੀ ਜੰਮਣੇ ਮਾਵਾਂ।
ਓ ਅਣਖੀ ਮੁਖ ਚੋਂ ਬੋਲ ਅਣਖ ਦੇ ਵਾਂਗਰ ਤੀਰਾਂ, ਸੁਣ ਕੇ ਕਫਨ ਬੰਨ ਮੌਤ ਦੇ ਲੈ ਕੌਮੀ ਬਲਬੀਰਾਂ।
ਓ ਕਰਮ ਗਿੱਲ ਵਰਿਆਮ ਗਾਮ ਦੇ, ਕਰਮ ਗਿੱਲ ਵਰਿਆਮ ਗਾਮ ਦੇ ਮਰਦਾਂ ਦੀਆਂ ਗਥਾਵਾਂ, ਭਿੰਡਰਾਂ ਵਾਲੇ ਸੰਤ ਜਾਹੇ ਪੁੱਤ ਰੋਜ਼ ਨੀ ਜੰਮਣੇ ਮਾਵਾਂ।